ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਇੱਕ ਸਿੱਖ ਵੀਰ ਹੈ ਜਿਹੜਾ ਡਿਪੋਰਟ ਹੋ ਕੇ ਆਇਆ ਇੰਡੀਆ ਦੇ ਵਿੱਚ ਵਾਪਸ, ਉਹਦੀ ਕਹਾਣੀ ਹੈ, ਉਹ ਸੁਣਦੇ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕਰੀਬ ਚਾਲੀ ਤੋਂ ਪਲੱਸ ਹੀ ਹੋ ਗਿਆ ਸੀ।
ਤੇ ਕੋਲੋਂ ਹੀ ਲਾਏ ਸਾਰੇ ਪੈਸੇ, ਕੋਲ ਹੀ ਸੀ?
ਨਹੀਂ, ਕੋਲ ਤੇ ਤੁਹਾਨੂੰ ਪਤਾ ਇੰਨੇ ਪੈਸੇ ਨਹੀਂ ਗੇ ਬੰਦੇ ਕੋਲ ਹੁੰਦੇ। ਇੱਦਾਂ ਚੁੱਕ ਚੁਕਾ ਕੇ ਕਰਜ਼ਾ ਕੁਰਜ਼ਾ ਚੁੱਕਿਆ, ਕੋਈ ਕੋਈ ਜ਼ਮੀਨ ਗਹਿਣੇ ਕੀਤੀ ਜਾਂ ਕੋਈ ਸੋਨਾ ਘਰੇ ਹੀ ਉਹ ਵੇਚਿਆ। ਜਾਨ ਬਚ ਗਈ, ਆਪਣੇ ਘਰ ਪਰਿਵਾਰ 'ਚ ਆ ਗਏ। ਹੁਣ ਕਈ ਬੰਦੇ ਮੁੰਡੇ ਜਿਹੜੇ ਆਪਣੇ ਨਾਲ ਜੰਗਲ 'ਚ, ਉਹ ਵਿਚਾਰਿਆਂ ਦੀ ਡੈਥ ਵੀ ਹੋ ਗਈ।
ਤੁਹਾਡੇ ਸਾਹਮਣੇ ਉੱਥੇ ਕਿਸੇ ਦੀ ਡੈਥ ਹੋਈ, ਕਿਸੇ ਦੀ, ਕਿਸੇ ਨੂੰ ਦੇਖਿਆ ਕਿੰਨੇ ਕੁ ਲੋਕ ਪਰੇਸ਼ਾਨ ਉੱਥੇ ਹੁੰਦੇ ਆ ਜਾਂ ਭੁੱਖ ਨਾਲ ਜਾਂ ਕਿੱਦਾਂ ਮੌਤ ਹੁੰਦੀ ਉੱਥੇ?
ਉੱਥੇ ਜਿੱਦਾਂ ਮੰਨ ਲਓ ਵੀ ਅਸੀਂ ਜੰਗਲ ਕ੍ਰਾਸ ਕਰਦੇ ਹਾਂ, ਮੈਂ ਆਪਣੇ ਅੱਖੀਂ ਦੇਖੇ ਨੇ ਉੱਥੇ ਪਿੰਜਰ ਪਏ ਜਿਹੜੇ ਮੁੰਡੇ ਮਰੇ ਨੇ, ਹੈ ਨਾ। ਕਈਆਂ ਦੇ ਹੱਥਾਂ 'ਚ ਕੜੇ ਵੀ ਮੈਂ ਦੇਖੇ ਵੀ ਉਹ ਇੱਦਾਂ ਸਾਈਡ 'ਤੇ ਡੈੱਡ ਬੋਡੀਆਂ ਜਿੱਦਾਂ ਕਰ ਦਿੰਦੇ ਨੇ, ਬਾਅਦ 'ਚ ਗਲ ਸੜ ਜਾਂਦੀਆਂ ਨੇ। ਇੰਨਾ ਪੈਸਾ ਲਾ ਕੇ ਗਏ ਸੀ, ਉਮੀਦਾਂ ਲੈ ਕੇ ਗਏ ਸੀ ਵੀ ਉੱਥੇ ਜਾਵਾਂਗੇ, ਕਮਾਈ ਕਰਾਂਗੇ। ਹਾਂਜੀ, ਇੰਗਲੈਂਡ ਗਿਆ ਸੀਗਾ, ਉੱਥੇ ਮੈਂ ਕਰੀਬ ਦੋ ਸਾਲ ਰਿਹਾ ਸੀ। ਹਾਂਜੀ।
ਦੋ ਸਾਲ ਉੱਥੇ ਉੱਥੇ ਠੀਕ ਸੀ ਮਾਹੌਲ ਸਾਰਾ?
ਉੱਥੇ ਵੀ ਇੱਦਾਂ ਹੀਗਾ ਵੀ ਹਾਂਜੀ, ਕਿਉਂਕਿ ਉੱਥੇ ਆਪਣੇ ਕੋਲ ਵਰਕ ਪਰਮਿਟ ਨਹੀਂ ਸੀ, ਵਿਜ਼ਟਰ ਵੀਜ਼ੇ 'ਤੇ ਗਿਆ ਸੀ।
ਅਮਰੀਕਾ ਜਾਣ ਦਾ ਰਾਹ ਕਿੰਨੇ ਵਿਖਾਇਆ? ਇੱਥੋਂ ਜਦੋਂ ਘਰੋਂ ਗਏ ਉਦੋਂ ਹੀ ਅਮਰੀਕਾ ਜਾਣ ਦਾ ਸੁਪਨਾ ਲੈ ਕੇ ਗਏ ਸੀ ਜਾਂ ਰਾਹ ਵੇਖ ਕੇ ਗਏ ਸੀ ਕਿ ਜਾਂ ਇੰਗਲੈਂਡ ਜਾ ਕੇ ਮਨ ਬਣਿਆ ਕਿ ਹੁਣ ਅਮਰੀਕਾ ਜਾਣਾ?
ਮੇਰਾ ਤਾਂ ਇੰਗਲੈਂਡ ਜਾ ਕੇ ਹੀ ਮਨ ਬਣ ਗਿਆ ਸੀ ਛੇ ਕੁ ਮਹੀਨੇ ਬਾਅਦ ਵੀ ਮੈਂ ਇੱਥੋਂ ਅਮਰੀਕਾ ਨਿਕਲ ਜਾਂ। ਮੈਂ ਦੋ ਹਜ਼ਾਰ ਚੌਵੀ 'ਚ ਫਿਰ ਟਰਾਈ ਕੀਤੀ, ਫਿਰ ਮੈਂ ਯੂਰਪ ਗਿਆ ਡੋਂਕੀ ਲਾ ਕੇ। ਯੂਰਪ ਤੋਂ ਫਿਰ ਮੈਂ ਇੱਦਾਂ ਪਨਾਮਾ ਰਸਤੇ ਇੱਧਰ ਨੂੰ ਚਲ ਗਿਆ। ਛੇ ਮਹੀਨੇ ਮੈਂ ਰਸਤੇ 'ਚ ਰਿਹਾ। ਜ ਹਾਂਜੀ, ਜੰਗਲਾਂ 'ਚ, ਜਿੱਦਾਂ ਮੰਨ ਲਓ ਵੀ ਪਨਾਮਾ, ਕੋਲੰਬੀਆ, ਇਹਨਾਂ ਜੰਗਲਾਂ ਥਾਣੀ। ਰਹਿਣ ਸਹਿਣ ਦਾ ਇੱਦਾਂ ਹੀ ਡੌਂਕਰਾਂ ਦੇ ਘਰੇ ਚੋਰੀ ਛਿਪ ਕੇ ਰਹਿਣਾ ਪੈਂਦਾ। ਖਾਣ ਪੀਣ ਦਾ ਪ੍ਰਬੰਧ ਇਹੀ ਕੋਈ ਬ੍ਰੈਡ ਬਿਸਕੁਟ ਵਗੈਰਾ।
ਪਰਿਵਾਰ ਨਾਲ ਸੰਪਰਕ ਚ ਰਹੇ ਉਹ ਛੇ ਮਹੀਨੇ ਜਦੋਂ ਪਨਾਮਾ ਦੇ ਜੰਗਲਾਂ 'ਚ ਰਹੇ?
ਹਾਂਜੀ, ਕਦੇ ਕਦੇ ਸੰਪਰਕ ਹੋ ਜਾਂਦਾ, ਜਿੱਦਾਂ ਮੰਨ ਲਓ ਵੀ ਦੋ ਚਾਰ ਦਿਨ ਬਾਅਦ, ਦਸ ਦਿਨ ਬਾਅਦ, ਕਦੇ ਵੀਹ ਵੀਹ ਦਿਨ ਵੀ ਨਹੀਂ ਗੱਲਬਾਤ ਹੁੰਦੀ, ਜਿੱਦਾਂ ਫੜ ਲੈਂਦੇ ਡੌਂਕਰ ਮੋਬਾਇਲ ਵਗੈਰਾ ਇੱਦਾਂ।
ਉੱਥੇ ਜਦੋਂ ਪਹੁੰਚੇ ਡੌਂਕੀ ਕਿਸ ਤਰ੍ਹਾਂ ਲਾਈ, ਕੰਧ ਟੱਪੀ ਕਿ ਉਹ ਬੇੜੀ ਰਸਤੇ ਗਏ, ਕੀ ਕੀਤਾ?
ਨਹੀਂ, ਮੈਂ ਕੰਧ ਟੱਪੀ ਸੀ।
ਉੱਧਰ ਪਹੁੰਚ ਗਏ, ਅਮਰੀਕਾ ਪਹੁੰਚ ਗਏ, ਫਿਰ ਕੀ ਕੀਤਾ?
ਜਦੋਂ ਅਮਰੀਕਾ ਪਹੁੰਚੇ, ਅੱਗੋਂ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ, ਬਾਰਡਰ ਪੈਟਰੋਲੀਅਮ ਨੇ।
ਕਿੰਨਾ ਕਿੰਨੇ ਦਿਨ ਉੱਥੇ ਰੱਖਿਆ? ਚੌਵੀ ਤੋਂ ਲੈ ਕੇ ਤੇ ਕੱਲ ਤੱਕ ਤੁਹਾਨੂੰ ਉਸੇ ਥਾਣਿਆਂ 'ਚ ਹੀ ਰੱਖਿਆ, ਤੇ ਕੀ ਕਿਸ ਤਰੀਕੇ ਦਾ ਮਾਹੌਲ ਰਿਹਾ ਉਹਨਾਂ ਥਾਣਿਆਂ ਦੇ ਵਿੱਚ ਜਾਂ ਅਮਰੀਕੀ ਫੌਜ ਦਾ?
ਮਾਹੌਲ ਇੱਦਾਂ ਵੀ ਜਦੋਂ ਸਾਨੂੰ ਉੱਥੇ ਲੈ ਗਏ, ਗਿਆਰਾਂ ਦਿਨ ਉਹਨਾਂ ਰੱਖਿਆ ਸੀ। ਇਹ ਗਿਆਰਾਂ ਦਿਨ 'ਚ ਇੱਦਾਂ ਹੀ ਮੇਰੇ ਬੰਦ ਕਮਰੇ 'ਚ ਹੀ ਰੱਖਦੇ ਨੇ ਹਾਂਜੀ, ਕੋਈ ਬ੍ਰੈਡ ਵਗੈਰਾ, ਬਿਸਕੁਟ ਵਗੈਰਾ ਇੱਦਾਂ ਖਾਣ ਨੂੰ ਦਿੰਦੇ ਨੇ, ਸੌਣ ਨਹੀਂ ਦਿੰਦੇ ਵੀ ਨਾ, ਰਾਤ ਵੀ ਨਹੀਂ। ਰਾਤ ਬਾਰਾਂ ਵਜੇ ਵੀ ਉਹਨਾਂ ਠਾਲ ਲੈਣਾ, ਫਿਰ ਚਾਰ ਵਜੇ ਉਹਨਾਂ ਠਾਲ ਲੈਣਾ। ਇਹ ਸਾਨੂੰ ਨਹੀਂ ਪਤਾ। ਅਸੀਂ ਸੋਚਿਆ ਵੀ ਜਦੋਂ ਉੱਥੇ ਸਾਨੂੰ ਹੱਥ ਘੜੀਆਂ ਲਾ ਲਈਆਂ, ਪੈਰਾਂ ਨੂੰ ਬੇੜੀਆਂ ਲਾ ਲਈਆਂ, ਤਾਂ ਅਸੀਂ ਸੋਚਿਆ ਵੀ ਕਿਤੇ ਦੂਜੀ ਚੌਂਕੀ ਸਾਨੂੰ ਜਾਂ ਮਤਲਬ ਦੂਜੇ ਕੈਂਪ 'ਚ ਸ਼ਿਫਟ ਲੱਗੇ ਕਰਨ ਅਤੇ ਉੱਥੇ ਸਾਡੇ ਕੋਈ ਬਿਆਨ ਵਗੈਰਾ ਹੋਣਗੇ ਕੋਈ ਇੱਦਾਂ, ਅਤੇ ਅਸੀਂ ਜਾਂ ਕੋਈ ਵਕੀਲ ਕਰਾਂਗੇ, ਪਰ ਉਹਨਾਂ ਮੌਕਾ ਹੀ ਨਹੀਂ ਦਿੱਤਾ। ਉਹਨਾਂ ਜਦੋਂ ਉੱਥੋਂ ਬੱਸ 'ਚ ਬਹਾਲ ਕੇ ਸਿੱਧਾ ਫਿਰ ਏਅਰ ਫੋਰਸ ਜਹਾਜ਼ 'ਚ ਹੀ ਸਾਨੂੰ ਲਿਆ ਕੇ ਛੱਡਿਆ।
ਬੀਤੀ ਦੇਰ ਰਾਤ ਫਤਿਹਗੜ੍ਹ ਚੂੜੀਆਂ ਪਹੁੰਚੇ ਜਸਪਾਲ ਸਿੰਘ ਅਮਰੀਕਾ ਗਏ ਸੀ। ਬੀਤੇ ਦਿਨ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਅਮਰੀਕਾ ਸੈਨਾ ਦੇ ਜਹਾਜ਼ ਦੇ ਵਿੱਚ ਉਤਰੇ, ਆਪਣੇ ਘਰ ਪਹੁੰਚੇ ਆ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਮਾਹੌਲ ਰਿਹਾ, ਕਿੱਦਾਂ ਵਾਪਸੀ ਹੋਈ ਤੇ ਕਿੱਦਾਂ ਗਏ ਸੀ। ਜਸਪਾਲ ਜੀ, ਕੀ ਸਮਝਦੇ ਹੋ, ਪਹਿਲਾਂ ਤੇ ਵਾਪਸ ਆ ਕੇ ਮਹਿਸੂਸ ਕੀ ਕੀਤਾ?
ਵਾਪਸ ਆ ਕੇ ਮਹਿਸੂਸ, ਤੁਸੀਂ ਆਪ ਜਾਣ ਸਕਦੇ ਹੋ ਵੀ ਬੰਦਾ ਕਿੱਦਾਂ ਅੰਦਰੋਂ ਟੁੱਟ ਜਾਂਦਾ ਵਾ, ਵੀ ਇੰਨਾ ਪੈਸਾ ਲਾ ਕੇ ਗਏ ਸੀ, ਉਮੀਦਾਂ ਲੈ ਕੇ ਗਏ ਸੀ ਵੀ ਉੱਥੇ ਜਾਵਾਂਗੇ, ਕਮਾਈ ਕਰਾਂਗੇ, ਅਤੇ ਪਰ ਉਹ ਸਾਡੀ ਨਹੀਂ ਗੱਲ ਬਣੀ।
ਕਿੰਨਾ ਸਮਾਂ ਪਹਿਲਾਂ ਇਸ ਘਰ ਚੋਂ ਅਮਰੀਕਾ ਲਈ ਰਵਾਨਾ ਹੋਏ ਸੀ?
ਮੈਂ ਕਰੀਬ ਢਾਈ ਸਾਲ ਤੋਂ ਇਹੀ ਚੱਕਰ 'ਚ ਬਾਹਰ ਗਿਆ ਸੀਗਾ ਅਤੇ ਉੱਥੋਂ ਯੂਰਪ ਯੂਰਪ ਗਿਆ ਸੀਗਾ, ਹਾਂਜੀ, ਇੰਗਲੈਂਡ ਗਿਆ ਸੀਗਾ। ਉੱਥੇ ਮੈਂ ਕਰੀਬ ਦੋ ਸਾਲ ਰਿਹਾ ਸੀ। ਹਾਂਜੀ,
ਦੋ ਸਾਲ ਉੱਥੇ ਉੱਥੇ ਠੀਕ ਸੀ ਮਾਹੌਲ ਸਾਰਾ?
ਉੱਥੇ ਵੀ ਇੱਦਾਂ ਸੀਗਾ ਵੀ ਹਾਂਜੀ, ਕਿਉਂਕਿ ਉੱਥੇ ਆਪਣੇ ਕੋਲ ਵਰਕ ਪਰਮਿਟ ਨਹੀਂ ਸੀ, ਵਿਜ਼ਟਰ ਵੀਜ਼ੇ 'ਤੇ ਗਿਆ ਸੀ ਅਤੇ ਉੱਥੇ।
ਅਮਰੀਕਾ ਜਾਣ ਦਾ ਰਾਹ ਕਿਹਨੇ ਵਿਖਾਇਆ? ਇੱਥੋਂ ਜਦੋਂ ਘਰੋਂ ਗਏ ਉਦੋਂ ਹੀ ਅਮਰੀਕਾ ਜਾਣ ਦਾ ਸੁਪਨਾ ਲੈ ਕੇ ਗਏ ਸੀ ਜਾਂ ਰਾਹ ਵੇਖ ਕੇ ਗਏ ਸੀ ਕਿ ਜਾਂ ਇੰਗਲੈਂਡ ਜਾ ਕੇ ਮਨ ਬਣਿਆ ਕਿ ਹੁਣ ਅਮਰੀਕਾ ਜਾਣਾ?
ਮੇਰਾ ਤਾਂ ਇੰਗਲੈਂਡ ਜਾ ਕੇ ਹੀ ਮਨ ਬਣ ਗਿਆ ਸੀ ਛੇ ਕੁ ਮਹੀਨੇ ਬਾਅਦ ਵੀ ਮੈਂ ਇੱਥੋਂ ਅਮਰੀਕਾ ਨਿਕਲ ਜਾਂ, ਪਰ ਉਦੋਂ ਮੈਂ ਟਰਾਈਆਂ ਕਰਦਾ ਰਿਹਾ ਪਰ ਨਹੀਂ ਗੱਲ ਬਣੀ। ਫਿਰ ਮੈਂ ਦੋ ਹਜ਼ਾਰ ਚੌਵੀ 'ਚ ਫਿਰ ਟਰਾਈ ਕੀਤੀ, ਫਿਰ ਮੈਂ ਯੂਰਪ ਗਿਆ ਡੋਂਕੀ ਲਾ ਕੇ, ਅਤੇ ਯੂਰਪ ਤੋਂ ਫਿਰ ਮੈਂ ਇੱਦਾਂ ਪਨਾਮਾ ਰਸਤੇ ਇੱਧਰ ਨੂੰ ਚਲ ਗਿਆ। ਛੇ ਮਹੀਨੇ ਮੈਂ ਰਸਤੇ 'ਚ ਰਿਹਾ ਜ ਹਾਂਜੀ, ਜੰਗਲਾਂ 'ਚ, ਜਿੱਦਾਂ ਮੰਨ ਲਓ ਵੀ ਪਨਾਮਾ, ਕੋਲੰਬੀਆ, ਇਹਨਾਂ ਜੰਗਲਾਂ ਥਾਣੀ। ਅਤੇ ਫਿਰ ਆ ਮੈਂ ਜਨਵਰੀ 'ਚ ਚੌਵੀ ਤਰੀਕ ਨੂੰ ਮੈਂ ਬਾਰਡਰ ਕ੍ਰੋਸ ਕੀਤਾ ਸੀਗਾ ਮੈਕਸੀਕੋ ਵਾਲਾ।
ਇਸੇ ਚੌਵੀ ਜਨਵਰੀ ਨੂੰ ਜਦੋਂ ਛੇ ਮਹੀਨੇ ਜੰਗਲਾਂ 'ਚ ਰਹੇ, ਉਸ ਸਮੇਂ ਦੇ ਕੀ ਹਾਲਾਤ ਸਨ ਜਾਂ ਕਿੱਦਾਂ ਰਹੇ ਉੱਥੇ? ਖਾਣ ਪੀਣ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਸੀ, ਰਹਿਣ ਸਹਿਣ ਦਾ ਕਿੱਦਾਂ ਦਾ ਸੀ?
ਰਹਿਣ ਸਹਿਣ ਦਾ ਇੱਦਾਂ ਹੀ ਡੌਂਕਰਾਂ ਦੇ ਘਰੇ ਚੋਰੀ ਛਿਪ ਕੇ ਰਹਿਣਾ ਪੈਂਦਾ। ਖਾਣ ਪੀਣ ਦਾ ਪ੍ਰਬੰਧ ਇਹੀ ਕੋਈ ਬ੍ਰੈਡ ਬਿਸਕੁਟ ਵਗੈਰਾ ਇਹੀ ਚੀਜ਼ਾਂ ਮਿਲਦੀਆਂ ਸੀ ਖਾਣ ਨੂੰ।
ਪਰਿਵਾਰ ਨਾਲ ਸੰਪਰਕ 'ਚ ਰਹੇ ਉਹ ਛੇ ਮਹੀਨੇ ਜਦੋਂ ਪਨਾਮਾ ਦੇ ਜੰਗਲਾਂ 'ਚ ਰਹੇ?
ਹਾਂਜੀ, ਕਦੇ ਕਦੇ ਸੰਪਰਕ ਹੋ ਜਾਂਦਾ, ਜਿੱਦਾਂ ਮੰਨ ਲਓ ਵੀ ਦੋ ਚਾਰ ਦਿਨ ਬਾਅਦ, ਦਸ ਦਿਨ ਬਾਅਦ, ਕਦੇ ਵੀਹ ਵੀਹ ਦਿਨ ਵੀ ਨਹੀਂ ਗੱਲਬਾਤ ਹੁੰਦੀ। ਜਿੱਦਾਂ ਫੜ ਲੈਂਦੇ ਡੌਂਕਰ ਮੋਬਾਇਲ ਵਗੈਰਾ ਇੱਦਾਂ, ਅਤੇ ਨਹੀਂ ਗੱਲ ਹੁੰਦੀ।
ਉੱਥੇ ਜਦੋਂ ਪਹੁੰਚੇ, ਡੌਂਕੀ ਕਿਸ ਤਰ੍ਹਾਂ ਲਾਈ? ਕੰਧ ਟੱਪੀ ਕਿ ਉਹ ਬੇੜੀ ਰਸਤੇ ਗਏ, ਕੀ ਕੀਤਾ?
ਨਹੀਂ, ਮੈਂ ਕੰਧ ਟੱਪੀ ਸੀ। ਹਾਂਜੀ, ਸਮਾਂ ਤਾਂ ਬਹੁਤ ਟਫ ਸੀਗਾ, ਔਖਾ ਸੀਗਾ। ਅਤੇ
ਜਦੋਂ ਉੱਧਰ ਪਹੁੰਚ ਗਏ, ਅਮਰੀਕਾ ਪਹੁੰਚ ਗਏ, ਫਿਰ ਕੀ ਕੀਤਾ?
ਜਦੋਂ ਅਮਰੀਕਾ ਪਹੁੰਚੇ, ਅੱਗੋਂ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ, ਬਾਰਡਰ ਪੈਟਰੋਲੀਅਮ ਨੇ। ਹਾਂਜੀ, ਫਿਰ ਉਹਨਾਂ ਅਰੈਸਟ ਕਰ ਲਿਆ, ਸਾਨੂੰ ਚੌਂਕੀ ਲੈ ਗਏ ਸੀਗੇ। ਚੌਂਕੀ ਤੋਂ ਬਾਅਦ 'ਚ ਇੱਕ ਐਕਸਟੈਂਸ਼ਨ ਸੈਂਟਰ ਹੁੰਦਾ ਹੈ, ਉੱਥੇ ਲੈ ਗਏ ਸੀਗੇ।
ਕੀ ਕਿੰਨਾ ਕਿੰਨੇ ਦਿਨ ਉੱਥੇ ਰੱਖਿਆ? ਚੌਵੀ ਤੋਂ ਲੈ ਕੇ ਤੇ ਕੱਲ੍ਹ ਤੱਕ ਤੁਹਾਨੂੰ ਉਸੇ ਥਾਣਿਆਂ 'ਚ ਹੀ ਰੱਖਿਆ, ਤੇ ਕੀ ਕਿਸ ਤਰੀਕੇ ਦਾ ਮਾਹੌਲ ਰਿਹਾ ਉਹਨਾਂ ਥਾਣਿਆਂ ਦੇ ਵਿੱਚ ਜਾਂ ਅਮਰੀਕੀ ਫੌਜ ਦਾ?
ਮਾਹੌਲ ਇੱਦਾਂ ਵੀ ਜਦੋਂ ਸਾਨੂੰ ਉੱਥੇ ਲੈ ਗਏ, ਗਿਆਰਾਂ ਦਿਨ ਉਹਨਾਂ ਰੱਖਿਆ ਸੀ। ਇਹ ਗਿਆਰਾਂ ਦਿਨ 'ਚ ਇੱਦਾਂ ਹੀ ਮਤਲਬ ਬੰਦ ਕਮਰੇ 'ਚ ਹੀ ਰੱਖਦੇ ਨੇ। ਹਾਂਜੀ, ਕੋਈ ਬ੍ਰੈਡ ਵਗੈਰਾ, ਬਿਸਕੁਟ ਵਗੈਰਾ ਇੱਦਾਂ ਖਾਣ ਨੂੰ ਦਿੰਦੇ ਨੇ। ਅਤੇ ਨਹੀਂ, ਮਾਰ ਕੁਟਾਈ ਨਹੀਂ ਕੀਤੀ। ਉੱਦਾਂ ਜਿੱਦਾਂ ਮੰਨ ਲਓ ਵੀ ਬੰਦਾ ਵੀ ਕੀ ਤੁਹਾਨੂੰ ਦੱਸਾਂ ਵੀ ਉਹ ਆਉਂਦੇ ਸੀ, ਇੱਦਾਂ ਰੋਟੀ ਰਾਟੀ ਦੇ ਦੇਣੀ, ਦੋ ਕੁ ਘੰਟੇ ਬਾਅਦ ਫੇਰ ਜੇ ਬੰਦਾ ਸੁੱਤਾ ਹੁੰਦਾ ਫਿਰ ਵੀ ਉਹਨਾਂ ਉਠਾਲ ਲੈਣਾ। ਹਾਂਜੀ, ਜਿੱਦਾਂ ਮਤਲਬ ਸੌਣ ਨਹੀਂ ਦਿੰਦੇ ਵੀ ਨਾ, ਰਾਤ ਵੀ ਨਹੀਂ, ਰਾਤ ਬਾਰਾਂ ਵਜੇ ਵੀ ਉਹਨਾਂ ਉਠਾਲ ਲੈਣਾ, ਫਿਰ ਚਾਰ ਵਜੇ ਉਹਨਾਂ ਉਠਾਲ ਲੈਣਾ। ਕਿਸੇ ਨਾ ਕਿਸੇ ਬਹਾਨੇ ਉਹਨਾਂ ਦਰਵਾਜ਼ਾ ਖੜਕਾਉਣਾ ਅਤੇ ਉੱਠ ਪੈਣਾ। ਕਦੇ ਕੁਛ ਇੱਕ ਸਾਡੇ ਇੱਥੇ ਬੈਂਡਡ ਜਿਹੇ ਲਾ ਦਿੰਦੇ ਨੇ, ਕਾਰਡ ਕਾਰਡ ਜਿਹੇ ਹੁੰਦੇ ਕੜੇ ਜਿਹੇ, ਉਹ ਸਕੈਨ ਕਰਨ ਆਉਣਾ ਉਹਨਾਂ ਨੇ। ਜਿੱਦਾਂ ਪਰੇਸ਼ਾਨੀ ਜਿਹੀ ਕਰਨੀ ਵੀ। ਹਾਂਜੀ,
ਜਦੋਂ ਫਿਰ ਵਾਪਸ ਆਉਣਾ ਸੀ, ਪਤਾ ਲੱਗ ਗਿਆ ਸੀ ਤੁਹਾਨੂੰ ਵੀ ਇਹ ਵਾਪਸ ਲੈ ਕੇ ਚੱਲੇ ਆ ਜਾਂ ਕੀ ਕਰਨਗੇ? ਇਹ ਕਦੋਂ ਪਤਾ ਲੱਗਾ?
ਇਹ ਸਾਨੂੰ ਨਹੀਂ ਪਤਾ। ਅਸੀਂ ਸੋਚਿਆ ਵੀ ਜਦੋਂ ਉੱਥੇ ਸਾਨੂੰ ਹੱਥ ਕੜੀਆਂ ਲਾ ਲਈਆਂ, ਪੈਰਾਂ ਨੂੰ ਬੇੜੀਆਂ ਲਾ ਲਈਆਂ, ਅਤੇ ਅਸੀਂ ਸੋਚਿਆ ਵੀ ਕਿਤੇ ਦੂਜੀ ਚੌਂਕੀ 'ਚ ਸਾਨੂੰ ਜਾਂ ਮਤਲਬ ਦੂਜੇ ਕੈਂਪ 'ਚ ਸ਼ਿਫਟ ਲੱਗੇ ਕਰਨ, ਅਤੇ ਉੱਥੇ ਸਾਡੇ ਕੋਈ ਬਿਆਨ ਵਗੈਰਾ ਹੋਣਗੇ ਕੋਈ ਇੱਦਾਂ, ਅਤੇ ਅਸੀਂ ਜਾਂ ਕੋਈ ਵਕੀਲ ਕਰਾਂਗੇ। ਪਰ ਉਹਨਾਂ ਮੌਕਾ ਹੀ ਨਹੀਂ ਦਿੱਤਾ। ਉਹਨਾਂ ਜਦੋਂ ਉੱਥੋਂ ਬੱਸ 'ਚ ਬਹਾਲ ਕੇ ਸਿੱਧਾ ਫਿਰ ਏਅਰ ਫੋਰਸ ਜਹਾਜ਼ 'ਚ ਹੀ ਸਾਨੂੰ ਲਿਆ ਕੇ ਛੱਡਿਆ। ਹਾਂਜੀ, ਉਦੋਂ ਸਾਨੂੰ ਪਤਾ ਇੱਦਾਂ ਲੱਗਾ ਵੀ ਜਦੋਂ ਆਪਾਂ ਉੱਥੇ ਸਾਡਾ ਸਮਾਨ ਸੀਗਾ, ਉਹਦੇ ਉੱਤੇ ਲਿਖਿਆ ਸੀ ਫਲੈਟ ਅੰਮ੍ਰਿਤਸਰ। ਹਾਂਜੀ, ਉਦੋਂ ਸਾਨੂੰ ਫਿਰ ਮਹਿਸੂਸ ਹੋ ਗਿਆ ਵੀ ਅਸੀਂ ਇੰਡੀਆ ਚੱਲੇ।
ਜਦੋਂ ਤੁਸੀਂ ਜਹਾਜ਼ 'ਚ ਬੈਠੇ, ਕਿੰਨੇ ਲੋਕ ਸੀ ਤੁਹਾਡੇ ਨਾਲ ਹੋਰ, ਤੇ ਆਪਸ 'ਚ ਕੋਈ ਗੱਲਾਂ ਬਾਤਾਂ ਹੋਈਆਂ ਉੱਥੇ ਜਦੋਂ ਪੰਜਾਬੀ ਲੋਕ ਵੀ ਸੀ ਜਾਂ ਹੋਰ ਵੀ ਸਾਡੇ ਭਾਰਤ ਦੇ ਅਲੱਗ-ਅਲੱਗ ਸੂਬਿਆਂ ਦੇ ਲੋਕ ਸੀ?
ਹਾਂਜੀ, ਜਿੱਦਾਂ ਮੰਨ ਲਓ ਵੀ ਅਸੀਂ ਜਹਾਜ਼ 'ਚ ਬੈਠੇ ਅਤੇ ਸਾਰੇ ਇੱਕ ਸੌ ਜਿਹੇ ਹੋ ਗਏ ਵੀ ਕੀ ਬਣ ਗਿਆ ਸਾਡੇ ਨਾਲ। ਸਾਰੇ ਜਿੱਦਾਂ ਰੋਣ ਲੱਗ ਪਏ ਵੀ ਕਿੰਨਾ ਪੈਸਾ ਲੱਗਾ ਉਹਨਾਂ ਦਾ। ਅਤੇ ਗੁਜਰਾਤ ਦੇ ਹੀ, ਹਰਿਆਣੇ ਦੇ ਹੀ, ਰਾਜਸਥਾਨ ਦੇ, ਕੋਈ ਜਿੱਦਾਂ ਪੰਜਾਬ ਦੇ, ਬਹੁਤ ਵੱਖ ਵੱਖ ਥਾਵਾਂ ਦੇ ਸੀਗੇ।
ਜਦੋਂ ਤੁਸੀਂ ਘਰੋਂ ਗਏ, ਕਿੰਨੇ ਪੈਸੇ ਖਰਚ ਕਰਕੇ ਗਏ ਤੇ ਕਿਸ ਏਜੰਟ ਥਰੂ ਗਏ ਜਾਂ ਕਿਹੜੇ ਏਜੰਟ ਨੇ ਤੁਹਾਨੂੰ ਇਹ ਰਾਹ ਦਿਖਾਇਆ ਡੌਂਕੀ ਦਾ?
ਪੈਸੇ ਤੇ ਜੀ ਕਰੀਬ ਚਾਲੀ ਤੋਂ ਪਲੱਸ ਹੀ ਹੋ ਗਿਆ ਸੀ। ਹਾਂਜੀ।
ਕੋਲੋਂ ਹੀ ਲਾਏ ਸਾਰੇ ਪੈਸੇ, ਕੋਲ ਹੀ ਸੀ?
ਨਹੀਂ, ਕੋਲ ਤੇ ਤੁਹਾਨੂੰ ਪਤਾ ਇੰਨੇ ਪੈਸੇ ਨਹੀਂ ਗੇ ਬੰਦੇ ਕੋਲ ਹੁੰਦੇ। ਇੱਦਾਂ ਚੁੱਕ ਚੁਕਾ ਕੇ ਕਰਜ਼ਾ ਕੁਰਜ਼ਾ ਚੁੱਕਿਆ, ਕੋਈ ਕੋਈ ਜ਼ਮੀਨ ਗਹਿਣੇ ਕੀਤੀ ਜਾਂ ਕੋਈ ਸੋਨਾ ਘਰੇ ਸੀ ਉਹ ਵੇਚਿਆ, ਅਤੇ ਇੱਦਾਂ ਔਖੇ ਹੋ ਕੇ ਕੀਤੇ ਪੈਸੇ।
ਵਾਪਸ ਤੇ ਆ ਗਏ, ਪਰਿਵਾਰ 'ਚ ਤੇ ਪਹੁੰਚ ਕੇ ਪਰਿਵਾਰ ਦੇ ਕੀ ਹਾਲਾਤ ਨੇ? ਪਰਿਵਾਰ ਨੇ ਕੀ ਕਿਹਾ ਜਦੋਂ ਵਾਪਸ ਆਏ?
ਪਰਿਵਾਰ ਅੰਦਰੋਂ ਤੇ ਸਾਰੇ ਟੁੱਟੇ ਨੇ, ਪਰ ਉੱਤੋਂ ਦੇ ਹੌਸਲਾ ਜਿੱਦਾਂ ਇੱਕ ਦੂਜੇ ਨੂੰ ਦਿਲਾਸਾ ਦੇਈਦਾ ਵੀ ਚਲੋ ਕੋਈ ਚੱਕਰ ਨਹੀਂ, ਜੋ ਹੋਣਾ ਹੋ ਗਿਆ, ਜੋ ਪਰਮਾਤਮਾ ਨੇ ਕੀਤਾ। ਫਿਰ ਜਾਨ ਬਚ ਗਈ, ਆਪਣੇ ਘਰ ਪਰਿਵਾਰ 'ਚ ਆ ਗਏ। ਹੁਣ ਕਈ ਬੰਦੇ ਮੁੰਡੇ ਜਿਹੜੇ ਆਪਣੇ ਨਾਲ ਜੰਗਲ 'ਚ, ਉਹ ਵਿਚਾਰਿਆਂ ਦੀ ਡੈਥ ਵੀ ਹੋ ਗਈ।
ਤੁਹਾਡੇ ਸਾਹਮਣੇ ਉੱਥੇ ਕਿਸੇ ਦੀ ਡੈਥ ਹੋਈ ਕਿਸੇ ਦੀ, ਕਿਸੇ ਨੂੰ ਦੇਖਿਆ? ਕਿੰਨੇ ਕੁ ਲੋਕ ਪਰੇਸ਼ਾਨ ਉੱਥੇ ਹੁੰਦੇ ਆ ਜਾਂ ਭੁੱਖ ਨਾਲ ਜਾਂ ਕਿੱਦਾਂ ਮੌਤ ਹੁੰਦੀ ਉੱਥੇ?
ਉੱਥੇ ਜਿੱਦਾਂ ਮੰਨ ਲਓ ਵੀ ਅਸੀਂ ਜੰਗਲ ਕ੍ਰਾਸ ਕਰਦੇ ਹਾਂ, ਮੈਂ ਆਪਣੇ ਅੱਖੀਂ ਦੇਖੇ ਨੇ ਉੱਥੇ ਪਿੰਜਰ ਪਏ ਜਿਹੜੇ ਮੁੰਡੇ ਮਰੇ ਨੇ, ਹੈ ਨਾ। ਕਈਆਂ ਦੇ ਹੱਥਾਂ 'ਚ ਕੜੇ ਵੀ ਮੈਂ ਦੇਖੇ ਵੀ ਉਹ ਇੱਦਾਂ ਸਾਈਡ 'ਤੇ ਡੈੱਡ ਬੋਡੀਆਂ ਜਿੱਦਾਂ ਕਰ ਦਿੰਦੇ ਨੇ, ਬਾਅਦ 'ਚ ਗਲ ਸੜ ਜਾਂਦੀਆਂ ਨੇ ਇੱਦਾਂ ਹੀ। ਮੇਰੇ ਨਾਲ ਮੇਰੇ ਤੋਂ ਪਹਿਲਾਂ ਇੱਕ ਦਿਨ ਗਰੁੱਪ ਚੱਲਿਆ ਸੀ, ਉਹਦੇ ਛੇ ਮੁੰਡੇ ਇੱਦਾਂ ਉਹਨਾਂ ਦੀ ਡੈਥ ਹੋ ਗਈ, ਕਿਸ਼ਤੀ ਪਲਟ ਗਈ ਸੀ, ਤੂਫਾਨ ਆ ਗਿਆ ਸੀ, ਸਮੁੰਦਰ ਰਾਹੀਂ ਗਏ ਸੀਗੇ।
ਜਿਹੜੀ ਨੌਜਵਾਨ ਪੀੜ੍ਹੀ ਵਿਦੇਸ਼ ਜਾਣ ਨੂੰ ਕਰਦੀ, ਚਾਹੇ ਅਮਰੀਕਾ ਵਾ ਚਾਹੇ ਕੋਈ ਵੀ ਦੇਸ਼ ਹੈ ਜਿਹ 'ਚ ਦੋ ਨੰਬਰ 'ਚ ਜਾਣ ਨੂੰ ਕਰਦੀ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ, ਕੋਈ ਗੱਲ ਕਹਿਣੀ ਚਾਹੋਗੇ?
ਸੰਦੇਸ਼ ਇਹੀ ਆ ਵੀ ਜਿਹਨੇ ਵੀ ਜਾਣਾ ਆਪਣੇ ਸਹੀ ਤਰੀਕੇ ਨਾਲ ਜਾਵੇ, ਪ੍ਰੋਪਰ ਕੋਈ ਵੀਜ਼ਾ ਲੈ ਕੇ ਜਾਵੇ, ਇੱਕ ਨੰਬਰ 'ਚ ਜਾਵੇ, ਆਹ ਡੋਂਕੀ ਵਾਲੇ ਰਸਤੇ ਜਿਹੜੇ ਨਾ ਚੁਣੇ ਕੋਈ, ਕਿਉਂਕਿ ਅਸੀਂ ਦੇਖ ਲਿਆ ਵਾ ਬਹੁਤ ਪਰੇਸ਼ਾਨੀਆਂ ਆਉਂਦੀਆਂ।
ਜਸਪਾਲ ਸਿੰਘ ਨੇ ਹੁਣੇ ਹੁਣੇ ਅਮਰੀਕਾ ਤੋਂ ਮੁੜਿਆ, ਕਹਿੰਦੇ ਚਾਲੀ ਲੱਖ ਤੋਂ ਵੱਧ ਰੁਪਈਆ ਖੱਜਲ ਖੁਆਰ ਕਰਤਾ, ਵਾਪਸੀ ਕਹਿੰਦੇ ਕੋਈ ਨਹੀਂ। ਡੌਂਕੀ ਲੱਗ ਗਏ, ਕਈ ਨੌਜਵਾਨਾਂ ਦੀ ਮੌਤ ਵੀ ਦੇਖੀ, ਡੈੱਡ ਬਾਡੀਆਂ ਦੇਖੀਆਂ। ਨੌਜਵਾਨ ਪੀੜ੍ਹੀ ਨੂੰ ਸਲਾਹ ਦਿੰਦੇ ਆ, ਜੇ ਕੰਮ ਕਰਨਾ ਹੈ ਤੇ ਆਪਣੇ ਦੇਸ਼ ਆਪਣੇ ਘਰ ਰਹਿ ਕੇ ਕਰੋ। ਜੇਕਰ ਕਿਸੇ ਨੇ ਵਿਦੇਸ਼ ਵੀ ਜਾਣਾ ਹੈ ਤਾਂ ਇੱਕ ਨੰਬਰ 'ਚ ਜਾਇਓ, ਵੀਜ਼ਾ ਲੈ ਕੇ ਜਾਇਓ, ਸਿੱਧੇ ਰਾਹ ਜਾਇਓ, ਕੋਈ ਡੌਂਕੀ ਨਾ ਲਾਇਓ, ਕਿਉਂਕਿ ਮਾਪੇ ਵੀ ਪਰੇਸ਼ਾਨ ਹੁੰਦੇ, ਪਰਿਵਾਰ ਵੀ ਪਰੇਸ਼ਾਨ ਹੁੰਦਾ ਹੈ ਤੇ ਇਨਸਾਨ ਖੁਦ ਵੀ ਸਫ਼ਰ ਕਰਦਾ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, ਸਪੋਕਸਮੈਨ ਟੀਵੀ, ਫਤਿਹਗੜ੍ਹ ਚੂੜੀਆਂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਕਿ ਡਿਪੋਰਟ ਹੋ ਕੇ ਇੱਕ ਸਿੱਖ ਵੀਰ ਜਸਵਾਲ ਸਿੰਘ ਉਹਦਾ ਨਾਮ ਹੈ, ਉਹ ਇੰਡੀਆ ਦੇ ਵਿੱਚ ਵਾਪਸ ਆਇਆ। ਬੜੀ ਉਹਦੀ ਇੱਕ ਨਾ ਦਰਦਨਾਕ ਕਹਾਣੀ ਸੀ, ਇਸ ਲਈ ਉਹ ਕਹਿੰਦਾ ਕਿ ਉੱਥੇ ਲੋਕਾਂ ਦੀਆਂ ਮੈਂ ਢਾਂਚੇ ਵੀ ਪਏ ਦੇਖੇ ਆ ਕਿ ਜਿਹੜਾ ਇੱਕ ਬੜਾ ਖਤਰਨਾਕ ਰਸਤਿਆਂ ਤੋਂ ਉਹ ਹੋ ਕੇ ਆਇਆ, ਪੈਸਾ ਵੀ ਇੰਨਾ ਬਰਬਾਦ ਕੀਤਾ। ਅਗਰ ਇਹੀ ਪੈਸਾ ਲਾ ਕੇ ਉਹ ਆਪਣੇ ਪੰਜਾਬ 'ਚ ਕੰਮ ਕਰਦਾ ਅਤੇ ਦੂਸਰਿਆਂ ਨੂੰ ਵੀ ਫਾਇਦਾ ਪਹੁੰਚਦਾ ਅਤੇ ਉਹਨੂੰ ਖੁਦ ਵੀ ਫਾਇਦਾ ਪਹੁੰਚਦਾ। ਔਰ ਜਿਸ ਤਰ੍ਹਾਂ ਕਿ ਉਹਨੇ ਆਖਰ 'ਤੇ ਕਿਹਾ ਕਿ ਇਸ ਤਰ੍ਹਾਂ ਦਾ ਤਰੀਕਾ ਜਿਹੜਾ ਕਿਸੇ ਨੂੰ ਨਹੀਂ ਅਪਣਾਉਣਾ ਚਾਹੀਦਾ, ਨਾ ਜਾਣਾ ਚਾਹੀਦਾ। ਪੈਸੇ ਵੀ ਬਰਬਾਦ ਹੁੰਦੇ, ਸਾਰਾ ਕੁਛ ਕਿ ਆਪਣਿਆਂ ਤੋਂ ਵੀ ਜੁਦਾ ਹੋ ਜਾਂਦੇ, ਕਈਆਂ ਦੀ ਮੌਤ ਵੀ ਹੋ ਜਾਂਦੀ ਹੈ ਅਤੇ ਉੱਥੇ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਵਾ। ਔਰ ਉਹਨਾਂ ਨੇ ਬਿਲਕੁਲ ਸਹੀ ਕਿਹਾ ਵਾ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਅਤੇ ਮੈਨੂੰ ਤਾਂ ਬੜੀ ਵਧੀਆ ਲੱਗੀ ਵੀਡੀਓ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।